ਜਦੋਂ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ। ਲਿਖ ਕੇ ਨਹੀਂ ਦਿੰਦੇ ਵੀ ਆਹ ਠੇਕੇਦਾਰ ਕੱਢਿਆ, ਤੁਹਾਨੂੰ ਮਹਿਕਮੇ ਦੇ ਵਿੱਚ ਅਸੀਂ ਰੱਖਿਆ। ਇਹ ਚੀਜ਼ਾਂ ਅੱਜ ਝਾੜੂ ਸਾਥੀ ਹੈ ਜਿਹੜੇ ਮਨਾਉਣੇ ਆ, ਇਹਨਾਂ ਦੇ ਵਿੱਚ ਦਮ ਹੈ ਪੂਰਾ ਵੀ ਹਾਂ, ਅਸੀਂ ਅੱਜ ਮਹਿਕਮੇ ਦੇ ਵਿੱਚ ਰੈਗੂਲਰ ਹੋ ਕੇ ਜਾਣਾ ਹੈ। ਜਿਹੜੀਆਂ ਪੋਸਟਾਂ ਖਾਲੀ ਹੈ, ਉਹਨਾਂ ਤੇ ਅਸੀਂ ਕੰਮ ਕਰਦੇ ਆ, ਪਰ ਉਹਨਾਂ ਦੇ ਵਿੱਚ ਸਾਡਾ ਕੋਈ ਨਾਂ ਥੇ ਨਹੀਂ ਰੱਖਿਆ ਵਾ ਇਹਨਾਂ ਨੇ। ਇਹਨਾਂ ਨੇ ਇੱਕ ਜਿੱਦਾਂ ਕੋਈ ਜਾਤ ਪਾਤ ਦੇ ਵਿੱਚ ਰੱਖਦੇ ਆ, ਇਹਨਾਂ ਨੇ ਇੱਕ ਠੇਕੇਦਾਰੀ ਸਿਸਟਮ ਨਾਲ ਦਿੱਤਾ ਵੀ ਠੇਕੇ ਦੇ ਬੰਦੇ ਆ ਇਹ। ਇਹ ਬਹੁਤ ਨਿਗਰਾਨੀਆਂ ਨਾਲ ਸਾਡੇ ਸਾਥੀਆਂ ਦੇ ਕਰੰਟ ਨਾਲ ਮੌਤ ਹੁੰਦੀ ਹੈ। ਇਹਨਾਂ ਦੇ ਜਿਹੜੇ ਨਵੇਂ ਆ ਅਫਸਰ ਜੇਈ ਆਏ ਆ, ਉਹਨਾਂ ਨੂੰ ਲਾਈਨਾਂ ਬਾਰੇ ਨਹੀਂ ਪਤਾ, ਇਸ ਕਰਕੇ ਸਾਡੇ ਸਾਥੀਆਂ ਦੇ ਐਕਸੀਡੈਂਟ ਹੋ ਰਹੇ ਆ। ਤੁਸੀਂ ਸਾਰੇ ਸਾਥੀ ਜਾਣੂ ਆ ਕਿ ਜਿਹੜੇ ਪੱਕੇ ਮੁਲਾਜ਼ਮ ਹੈ, ਕੋਈ ਪੋਲ ਤੇ ਨਹੀਂ ਚੜਦਾ, ਪੌੜੀ ਚੱਕਣ ਲੱਗਿਆ ਵੀ ਕਰਤਾਉਂਦਾ। ਤੇ ਜਿਹੜੀਆਂ ਇਹਨਾਂ ਨੇ ਮਹਿਕਮੇ ਨੇ ਪੌੜੀਆਂ ਇਸ਼ੂ ਕਰਤੀਆਂ, ਤੁਸੀਂ ਦੇਖਿਆ ਵੀ ਬਾਂਸਾਂ ਦੀਆਂ ਪਤਲੀਆਂ ਪਤਲੀਆਂ ਪੌੜੀਆਂ, ਇਹਨਾਂ ਪਰ ਕਿੱਦਾਂ ਕੰਮ ਕਰਿਆ ਜਾਊਗਾ ਤੇ ਕਿੱਦਾਂ ਇਹਨਾਂ ਦੀ ਮੈਨੇਜਮੈਂਟ ਦਾ ਕੰਮ ਚੱਲਦਾ, ਇਹ ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ। ਹੁਣ ਅਸੀਂ ਮੈਨੇਜਮੈਂਟ ਤੋਂ ਹੀ ਮੰਗ ਕਰਦੇ ਹਾਂ।